ਦੀ ਲੋੜ ਹੈ?
ਸਾਡੀ ਇੱਕ ਟੀਮ ਪਹਿਲਾਂ ਜਾ ਕੇ ਸਰਵੇ ਕਰਦੀ ਹੈ, ਫਿਰ ਉੱਥੇ ਦੇਖੀਦਾ ਹੈ ਵੀ ਜਿੱਥੇ ਲੱਗਦਾ ਕਿ ਕੋਈ ਮੇਲ ਮੈਂਬਰ ਨਹੀਂ ਹੈ ਜਾਂ ਬਜ਼ੁਰਗ ਮਾਤਾ ਪਿਤਾ ਨੇ, ਜਿੱਥੇ ਕੋਈ ਕਮਾਈ ਦਾ ਸਾਧਨ ਨਹੀਂ ਹੈ, ਬੱਚੇ ਛੋਟੇ ਨੇ ਹਜੇ, ਵਿਧਵਾ ਬੀਬੀ ਹੈ, ਉੱਥੇ ਤੱਕ ਫਿਰ ਸਾਡੀ ਕੋਸ਼ਿਸ਼ ਹੁੰਦੀ ਵੀ ਅਸੀਂ ਜ਼ਰੂਰ ਪਹੁੰਚੀਏ। ਆ ਮੇਰੇ ਟੀਮ ਮੈਂਬਰਸ ਜਿਹੜੇ ਆਏ ਨੇ, ਇਹਨਾਂ ਨੇ ਆਪਣੇ ਵੱਲੋਂ ਇੱਕ ਟੀਮ ਨੇ ਪਹਿਲਾਂ ਸਰਵੇ ਕੀਤਾ, ਉਸ ਤੋਂ ਬਾਅਦ ਤਾਂ ਹੀ ਅਸੀਂ ਅੱਜ ਵੀ ਰਾਸ਼ਨ ਵੰਡਣ ਵਾਸਤੇ ਆਏ ਹਾਂ। ਮਿਸ਼ਨਦੀਪ ਐਜੂਕੇਸ਼ਨਲ ਟਰਸਟ ਦੋ ਹਜ਼ਾਰ ਸੱਤ ਵਿੱਚ ਸ਼ੁਰੂ ਹੋਇਆ ਸੀ। ਸਾਡੇ ਜਿਹੜੇ ਫਾਊਂਡਰਸ ਨੇ ਸਰਦਾਰ ਕਮਲਪ੍ਰੀਤ ਸਿੰਘ ਜੀ ਤੇ ਉਹਨਾਂ ਦੀ ਸੁਪਤਨੀ ਸਰਦਾਰਨੀ ਪ੍ਰੀਤੀ ਕੌਰ, ਜਿਨ੍ਹਾਂ ਵੱਲੋਂ ਮਿਸ਼ਨ ਸ਼ੁਰੂ ਕੀਤਾ ਗਿਆ। ਇਹ ਮਿਸ਼ਨ ਦਾ ਹੈਗਾ ਕਿ ਮਿਸ਼ਨ ਦੀਪ, ਦੀਵਾ ਜਗਾਉਣ ਦਾ ਮਿਸ਼ਨ।
ਇਹ ਵੀ ਵੇਖਣ ਨੂੰ ਬੜਾ ਮਿਲਦਾ ਵੀ ਜਿਹੜੀ ਬੋਤਲ ਬਾਹਰ ਸੌ ਰੁਪਏ, ਪੰਜਾਹ, ਵੀਹ ਰੁਪਏ ਦੀ ਬੋਤਲ ਹੁੰਦੀ ਹੈ, ਜਦੋਂ ਇਸ ਦਾ ਨੁਕਸਾਨ ਹੁੰਦਾ ਤੇ ਬਾਹਰ ਸੌ ਰੁਪਏ ਬੋਤਲ ਹੋ ਜਾਂਦੀ ਆ। ਅੱਜ ਇੱਥੇ ਦੇਖਿਆ ਜਿਹੜੀ ਬੋਤਲ ਵੀਹ ਰੁਪਏ ਦੀ ਸੀ, ਅੱਜ ਉਹ ਬਿਲਕੁਲ ਫ੍ਰੀ ਹੋ ਗਈ ਹੈ ਇਸ ਤਰ੍ਹਾਂ ਦੀ ਪੰਜਾਬ ਦੀ ਗੱਲ।
ਮੈਂ ਜਿਹੜੇ ਵੀ ਘਰ 'ਚ ਗਈ ਹਾਂ ਨਾ, ਤੇ ਕੋਈ ਬੀਬੀ ਮੈਨੂੰ ਐਸੀ ਨਹੀਂ ਮਿਲੀ ਜਿਹਦੀ ਅੱਖਾਂ ਜਿਹੜੀਆਂ ਨਾ ਗਿੱਲੀਆਂ ਨਾ ਹੋਣ। ਅੱਖਾਂ ਸਾਰਿਆਂ ਦੀ ਭਿੱਜੀਆਂ ਸੀ। ਮੈਨੂੰ ਨਹੀਂ ਸੀ ਸਮਝ ਆ ਰਹੀ ਕਿ ਅਸੀਂ ਦੋਵਾਂ ਹੱਥਾਂ ਨਾਲ ਜਿਹੜਾ ਰਾਸ਼ਨ ਦੇ ਰਹੇ ਉਹਦਾ ਕੀ ਮੁੱਲ ਹੈਗਾ, ਕੀ ਉਹਨਾਂ ਦਾ ਦਰਦ ਬਹੁਤ ਜ਼ਿਆਦਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ R P D twenty four channel ਦੇ ਨਾਲ। ਤਸਵੀਰਾਂ ਤੁਹਾਨੂੰ ਵਿਖਾਵਾਂਗੇ ਹੜ੍ਹ ਪੀੜਤ ਇਲਾਕੇ ਦੀਆਂ, ਜਿੱਥੇ ਕਿ ਅੱਜ ਅਜਨਾਲਾ ਦੇ ਪਿੰਡ ਸੂਫੀਆਂ ਵਿੱਚ ਮਿਸ਼ਨਦੀਪ ਐਨਜੀਓ ਵੱਲੋਂ ਰਾਸ਼ਨ ਸਮੱਗਰੀ ਲਿਆਂਦੀ ਗਈ ਹੈ। ਤੁਸੀਂ ਦੇਖ ਸਕਦੇ ਹੋ, ਇਹ ਲੋੜਵੰਦ ਪਰਿਵਾਰਾਂ ਦੇ ਪਹਿਲਾਂ ਸਰਵੇ ਕੀਤੇ ਜਾਂਦੇ ਨੇ ਅਤੇ ਉਸ ਤੋਂ ਬਾਅਦ ਇਸ ਪਰਿਵਾਰ ਦੀ ਜਿਹੜੀ ਆ ਸਾਰ ਲਈ ਜਾਂਦੀ ਆ। ਅਤੇ ਇਸ ਪਰਿਵਾਰਾਂ ਨੂੰ ਤੁਸੀਂ ਦੇਖ ਸਕਦੇ ਹੋ, ਇੱਥੋਂ ਦੇ ਜਿਹੜੇ ਸੰਚਾਲਕ ਨੇ, ਇੱਥੋਂ ਦੇ ਜਿਹੜੇ ਡਾਕਟਰ ਨੇ, ਉਹਨਾਂ ਵੱਲੋਂ ਜਿਹੜਾ ਕਿ ਇਹ ਸਾਰੀ ਲੋੜਵੰਦ ਸੇਵਾ ਪਰਿਵਾਰਾਂ ਤੱਕ ਪਹੁੰਚਾਈ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ ਰਜਿਸਟਰ ਲਗਾਇਆ ਗਿਆ ਵਾ। ਸਭ ਤੋਂ ਪਹਿਲਾਂ ਉਹਨੇ ਨਾਂ ਲਿਖੇ ਗਏ ਨੇ ਵੀ ਜਿਹੜੇ ਪਰਿਵਾਰ ਲੋੜਵੰਦ ਨੇ ਉਹਨਾਂ ਤੱਕ ਰਾਸ਼ਨ ਪਹੁੰਚਾਇਆ ਜਾਵੇ, ਕਿਉਂਕਿ ਕਈ ਵਾਰੀ ਦੇਖਿਆ ਜਾਂਦਾ ਵੀ ਜਿਨ੍ਹਾਂ ਪਰਿਵਾਰਾਂ ਨੂੰ ਲੋੜ ਹੁੰਦੀ ਆ ਉਹਨਾਂ ਤੱਕ ਰਾਸ਼ਨ ਨਹੀਂ ਪਹੁੰਚਦਾ। ਇਸ ਕਰਕੇ ਇਹ ਟੀਮ ਨੇ ਬੜੀ ਮਿਹਨਤ ਨਾਲ ਸਰਵੇ ਕੀਤਾ ਵੀ ਕਿਹੜਾ ਪਰਿਵਾਰ ਲੋੜਵੰਦ ਆ ਅਤੇ ਉਸ ਤੋਂ ਬਾਅਦ ਹੀ ਜਿਹੜਾ ਇਹ ਰਾਸ਼ਨ ਸਮੱਗਰੀ ਪਹੁੰਚਾਈ ਗਈ ਆ। ਭੈਣ ਜੀ, ਫਤਿਹ ਸਾਂਝੀ ਕਰਦੇ ਆ। ਅੱਜ ਇਹ ਪਰਿਵਾਰਾਂ ਤੱਕ ਰਾਸ਼ਨ ਪਹੁੰਚਿਆ, ਕਿਸ ਤਰ੍ਹਾਂ ਤੁਸੀਂ ਵੀ ਪਰਿਵਾਰ ਦੀ ਸਾਰ ਲੈਂਦੇ ਹੋ ਵੀ ਕਿਹੜਾ ਪਰਿਵਾਰ ਲੋੜਵੰਦ ਆ, ਕਿਹਨੂੰ ਰਾਸ਼ਨ ਦੀ ਲੋੜ ਆ?
ਸਾਡੀ ਇੱਕ ਟੀਮ ਪਹਿਲਾਂ ਜਾ ਕੇ ਸਰਵੇ ਕਰਦੀ ਹੈ, ਫਿਰ ਉੱਥੇ ਦੇਖੀਦਾ ਵੀ ਜਿੱਥੇ ਲੱਗਦਾ ਕਿ ਕੋਈ ਮੇਲ ਮੈਂਬਰ ਨਹੀਂ ਹੈ ਜਾਂ ਬਜ਼ੁਰਗ ਮਾਤਾ ਪਿਤਾ ਨੇ, ਜਿੱਥੇ ਕੋਈ ਕਮਾਈ ਦਾ ਸਾਧਨ ਨਹੀਂ ਹੈ, ਬੱਚੇ ਛੋਟੇ ਨੇ ਹਜੇ, ਵਿਧਵਾ ਬੀਬੀ ਹੈ, ਉੱਥੇ ਤੱਕ ਫਿਰ ਸਾਡੀ ਕੋਸ਼ਿਸ਼ ਹੁੰਦੀ ਵੀ ਅਸੀਂ ਜ਼ਰੂਰ ਪਹੁੰਚੀਏ। ਆ ਮੇਰੇ ਟੀਮ ਮੈਂਬਰਸ ਜਿਹੜੇ ਆਏ ਨੇ, ਇਹਨਾਂ ਨੇ ਆਪਣੇ ਵੱਲੋਂ ਇੱਕ ਟੀਮ ਨੇ ਪਹਿਲਾਂ ਸਰਵੇ ਕੀਤਾ, ਉਸ ਤੋਂ ਬਾਅਦ ਤਾਂ ਹੀ ਅਸੀਂ ਅੱਜ ਵੀ ਰਾਸ਼ਨ ਵੰਡਣ ਵਾਸਤੇ ਆਏ ਹਾਂ।
ਠੀਕ ਹੈ, ਮੈਨੂੰ ਇਸ ਵੀ ਹੜ੍ਹ ਪੀੜਤ ਇਲਾਕੇ ਦੀ ਗੱਲ ਅਜਨਾਲਾ, ਰਮਦਾਸ, ਹੋਰ ਵੀ ਇਲਾਕੇ ਵੀ ਜਾਣਗੇ ਕਿ ਜਾਂ ਇਸੇ ਇਸੇ ਲਾਗੇ ਜਿਹੜੇ ਪਿੰਡ ਨੇ ਉੱਥੇ ਸਰਵੇ ਕੀਤਾ ਹੈ?
ਸਾਡੀ ਪੂਰੀ ਹੈ, ਜਿੰਨੀ ਵੀ ਮਦਦ ਸਾਡੇ ਤੱਕ ਪਹੁੰਚੇਗੀ ਅਸੀਂ ਆਪਣੀ ਪੂਰੀ ਵਾਹ ਲਗਾ ਰਹੇ ਹਾਂ ਵੀ ਅਸੀਂ ਮੈਕਸਿਮਮ ਲੋਕੀ ਕਵਰ ਕਰ ਸਕੀਏ। ਇਹ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਮੈਂ ਬੇਨਤੀ ਕਰਨਾ ਚਾਹਾਂਗੀ ਕਿ ਜਿੱਥੋਂ ਤੱਕ ਇਹ ਗੱਲ ਪਹੁੰਚ ਸਕਦੀ ਹੈ, ਉਹ ਕਹਿੰਦੇ ਨਾ ਕਿ ਪੰਜਾਬ ਨਾਲ ਨਹੀਂ ਖੜਾ, ਪੰਜਾਬੀ ਨਾਲ ਪੰਜਾਬੀ ਹੀ ਖੜਾ। ਸੋ ਜਿਸ ਤਰ੍ਹਾਂ ਸਾਨੂੰ ਕੋਈ ਸੇਵਾ ਸਾਡੀ ਹੈਲਪ ਕਰਦਾ ਹੈ, ਅਸੀਂ ਸਾਡੀ ਕੋਸ਼ਿਸ਼ ਹੁੰਦੀ ਵੀ ਜਿੱਥੇ ਜ਼ਿਆਦਾ ਲੋੜ ਹੈ ਉੱਥੋਂ ਤੱਕ ਅਸੀਂ ਸੇਵਾ ਪਹੁੰਚਾਈਏ।
ਤੇ ਮੈਨੂੰ ਇਹ ਦੱਸੋ ਵੀ ਮਿਸ਼ਨਦੀਪ ਐਨਜੀਓ ਕਦੋਂ ਦੀ ਕੰਮ ਕਰਦੀ ਆ ਰਹੀ ਆ, ਹੁਣ ਤੱਕ ਕਿੰਨੇ ਕੁ ਪਰਿਵਾਰਾਂ ਦੀ ਸਾਰ ਤੱਕ ਲੈ ਚੁੱਕੀ ਹੈ, ਹੁਣ ਤੱਕ ਅ, ਚਾਹੇ ਕਰੋਨਾ ਦੀ ਗੱਲ ਕਰੀਏ, ਚਾਹੇ ਕਹਿੰਦੇ ਪੜ੍ਹਾਈ ਦੀ ਵੀ ਗੱਲ ਕਰੀਏ, ਹੁਣ ਤੱਕ ਕਿਹੜੀ ਕਿਹੜੀ ਸੰਸਥਾ ਕੰਮ ਕਰਦੀ ਆ ਰਹੀ ਹੈ?
ਮਿਸ਼ਨਦੀਪ ਐਜੂਕੇਸ਼ਨਲ ਟਰਸਟ ਦੋ ਹਜ਼ਾਰ ਸੱਤ ਵਿੱਚ ਸ਼ੁਰੂ ਹੋਇਆ ਸੀ। ਸਾਡੇ ਜਿਹੜੇ ਫਾਊਂਡਰਸ ਨੇ ਸਰਦਾਰ ਕਮਲਪ੍ਰੀਤ ਸਿੰਘ ਜੀ ਤੇ ਉਹਨਾਂ ਦੀ ਸੁਪਤਨੀ ਸਰਦਾਰਨੀ ਪ੍ਰੀਤੀ ਕੌਰ, ਜਿਨ੍ਹਾਂ ਵੱਲੋਂ ਮਿਸ਼ਨ ਸ਼ੁਰੂ ਕੀਤਾ ਗਿਆ। ਇਹ ਮਿਸ਼ਨ ਦਾ ਹੈਗਾ ਕਿ ਮਿਸ਼ਨ ਦੀਪ, ਦੀਵਾ ਜਗਾਉਣ ਦਾ ਮਿਸ਼ਨ, ਤੇ ਉਹ ਵਿੱਦਿਆ ਦਾ ਦੀਵਾ ਜਗਾਉਂਦੇ ਨੇ। ਤਕਰੀਬਨ ਚਾਰ ਸੌ ਸਾਢੇ ਚਾਰ ਸੌ ਪਰਿਵਾਰ ਪਰਿਵਾਰਾਂ ਦੇ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਹੈ। ਬਾਈ ਪਿੰਡਾਂ ਤੋਂ ਸਾਡੀਆਂ ਬੱਸਾਂ ਰੋਜ਼ ਜਾਂਦੀਆਂ, ਧੀਆਂ ਨੂੰ ਬਾਈ ਪਿੰਡਾਂ ਤੋਂ ਲੈ ਕੇ ਆ ਕੇ ਪੜ੍ਹਾ ਕੇ ਉਹਨਾਂ ਨੂੰ ਵਾਪਸ ਛੱਡ ਕੇ ਆਈਦਾ। ਇਹ ਸਾਡਾ ਸਭ ਤੋਂ ਮੁੱਢਲਾ ਮੁੱਢਲਾ ਕਹਿ ਲਓ ਜਿਹੜਾ ਸਾਡਾ ਪ੍ਰੋਜੈਕਟ ਹੈ, ਕਿਉਂਕਿ ਬਾਈ ਪਿੰਡਾਂ ਵਿੱਚ ਸਾਡੀ ਬੱਸਾਂ ਜਾਂਦੀਆਂ ਸੀ, ਸਾਡੇ ਡਰਾਈਵਰ ਜਾਂਦੇ ਸੀ। ਡਰਾਈਵਰ ਮੇਰੇ ਵੀਰ ਅੱਜ ਵੀ ਆਏ ਨੇ, ਉਹਨਾਂ ਨੂੰ ਪਤਾ ਸੀ ਵੀ ਕਿਹੜੇ ਘਰ ਵਿੱਚ ਜ਼ਿਆਦਾ ਮੁਸ਼ਕਿਲ ਹੈਗੀ ਹੈ। ਤਾਂ ਸਾਡੇ ਲਈ ਕਹਿ ਲਓ the most ਨੀਡੀ, ਜਿੱਥੇ ਸਭ ਤੋਂ ਜ਼ਿਆਦਾ ਲੋੜ ਸੀ, ਉੱਥੇ ਪਹੁੰਚਣਾ ਕੋਈ ਬਹੁਤੀ ਮੁਸ਼ਕਿਲ ਗੱਲ ਨਹੀਂ ਰਹੀ। ਅਸੀਂ ਵੈਰੀਫਾਈ ਕਰ ਪਾਏ ਵੀ ਜਿਹੜੇ ਘਰਾਂ ਵਿੱਚ ਜ਼ਿਆਦਾ ਲੋੜ ਹੈ, ਉੱਥੇ ਜਾ ਕੇ ਅਸੀਂ ਜ਼ਰੂਰ ਅੱਗੇ ਮਦਦ ਕਰ ਸਕੀਏ। ਪੜ੍ਹਾਈ ਤੋਂ ਸਿਵਾਏ ਜਦੋਂ ਕੋਵਿਡ ਦਾ ਟਾਈਮ ਸੀ, ਉਦੋਂ ਇੱਕ ਪ੍ਰੋਜੈਕਟ ਸ਼ੁਰੂ ਹੋਇਆ ਸੀ ਰਿਜ਼ਕ। ਉਦੋਂ ਵੀ ਸਾਢੇ ਚਾਰ ਸੌ ਪੰਜ ਸੌ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਗਿਆ, ਜਿਸ ਟਾਈਮ ਕੋਈ ਘਰੋਂ ਬਾਹਰ ਨਹੀਂ ਸੀ ਨਿਕਲਦਾ। ਹੁਣ ਕਿਉਂਕਿ ਹਾਲਾਤ ਠੀਕ ਹੋ ਗਏ ਨੇ, ਹੁਣ ਦੋ ਸੌ ਵਿਧਵਾ ਬੀਬੀਆਂ ਜਿਹੜੀਆਂ ਨੇ ਨਾ, ਉਹਨਾਂ ਦੇ ਘਰਾਂ ਵਿੱਚ ਰਾਸ਼ਨ ਜਾਂਦਾ, ਜਿਨ੍ਹਾਂ ਦੇ ਬੱਚੇ ਛੋਟੇ ਨੇ, ਤਾਂ ਕਿ ਜੇ ਮੰਨ ਲਓ ਇੱਕ ਬੀਬੀ ਚਾਰ ਘਰਾਂ ਦਾ ਕੰਮ ਕਰਦੀ ਪਈ ਹੈ, ਉਹਦੇ ਘਰ ਬੇਸਿਕ ਰਾਸ਼ਨ ਪਹੁੰਚਿਆ ਹੋਇਆ, ਬੱਚੇ ਛੋਟੇ ਨੇ, ਚਲੋ ਦੋ ਦਾ ਕਰ ਲਏ, ਦੋ ਦਾ ਛੱਡ ਦੇ, ਆਪਣੇ ਬੱਚੇ ਪਾਲ ਲਏ। ਸੋ ਅਸੀਂ ਵੀ ਕੋਈ ਬਹੁਤ ਲਗਜ਼ਰੀ ਆਈਟਮਸ ਨਹੀਂ ਦਿੰਦੇ, ਬੜੇ ਬੇਸਿਕ ਬੇਸਿਕ ਦਿੰਦੇ, ਜਿਹਦੇ ਨਾਲ ਅਗਲੇ ਦਾ ਚੁੱਲ੍ਹਾ ਬਲ ਸਕੇ।
ਤੇ ਮੈਨੂੰ ਇਸ ਤੋਂ ਵੀ ਇਹ ਜਿਹੜੀ ਸੇਵਾ ਕੀਤੀ ਗਈ ਆ, ਇਹ ਐਨ ਜੀ ਓ ਵੱਲੋਂ ਕਿਸੇ ਨੇ ਸੰਸਥਾ ਜਿਹੜੇ ਲੋਕ ਨੇ ਦਸਵੰਧ ਕੱਢ ਕੇ ਜਿਹੜੀ ਸੇਵਾ ਦਿੱਤੀ ਗਈ ਇਹਨਾਂ ਵਿੱਚੋਂ?
ਉਹ ਕਹਿੰਦੇ ਨਾ ਪੰਜਾਬ ਦੇ ਨਾਲ ਹਰ ਪੰਜਾਬੀ ਨਾਲ ਪੰਜਾਬੀ ਖੜਾ ਹੈ। ਜਿੱਥੋਂ ਤੱਕ ਅਸੀਂ ਬੇਨਤੀ ਕੀਤੀ, ਕਿਸੇ ਨੇ ਸਾਨੂੰ ਨਾ ਨਹੀਂ ਕੀਤੀ। ਕਿਸੇ ਨੇ ਕਿਹਾ ਚਲੋ ਸਾਡੇ ਵੱਲੋਂ ਤੁਸੀਂ ਖੰਡ ਲੈ ਜਾਓ, ਕਿਸੇ ਨੇ ਕਿਹਾ ਜੀ ਤੁਸੀਂ ਆਹ ਤੇਲ ਲੈ ਜਾਓ, ਕਿਸੇ ਨੇ ਕਿਹਾ ਆਟਾ ਲੈ ਜਾਓ, ਦਵਾਈਆਂ ਲੈ ਜਾਓ। ਸੋ ਇਹ ਗੁਰੂ ਨਾਨਕ ਨੇ ਜਿਹੜਾ ਵੀਹ ਰੁਪਏ ਦਾ ਲੰਗਰ ਲਾਇਆ ਸੀ ਨਾ, ਉਹਦੇ ਵਾਧੇ ਪਏ ਨੇ। ਪੰਜਾਬੀ ਨਾਲ ਪੰਜਾਬੀ ਖੜਾ ਹੈ ਤੇ ਇਸ ਲਈ ਪੰਜਾਬ ਡੁੱਬੇਗਾ ਨਹੀਂ।
ਕੀ ਲੱਗਦਾ ਨਹੀਂ ਅਸੀਂ ਦੇਖਿਆ ਜੇਕਰ ਪੰਜਾਬ ਵੀ ਜਿਹੜਾ ਵਾ ਉਹ ਲੋਕਾਂ ਦੇ ਸਟੇਟਾਂ 'ਚ ਜਾ ਕੇ ਮਦਦ ਕਰਦਾ, ਜੋ ਕਿਤੇ ਬਾੜ ਪੈਂਦੀ ਆ, ਮੁਸ਼ਕਲ ਆਉਂਦੀ ਆ, ਅਸੀਂ ਵੀ ਦੇਖਣ ਨੂੰ ਬੜੀ ਮਿਲਦੀ ਆ, ਪਰ ਜੇਕਰ ਪੰਜਾਬ ਤੋਂ ਬਾਹਰ ਕਿਤੇ ਇਸ ਤਰ੍ਹਾਂ ਦਾ ਕੋਈ ਘਟਨਾ ਵਾਪਰਦੀ, ਕਿਤੇ ਬਾੜ ਦਾ ਨੁਕਸਾਨ ਆ ਜਾਂਦਾ, ਜਿਹੜਾ ਪਾਣੀ ਹੈ
ਹਾਂਜੀ ਹਾਂਜੀ, ਪੰਜਾਬੀ ਹਰ ਥਾਂ ਪਹੁੰਚ ਜਾਂਦਾ ਹੈ। ਜਦੋਂ ਕੋਈ ਮੁਸ਼ਕਿਲ ਹੁੰਦੀ ਹੈ, ਪੰਜਾਬੀ ਬਾਹਰ ਪਹੁੰਚ ਜਾਂਦਾ ਹੈ। ਤੇ ਅੱਜ ਜਦੋਂ ਪੰਜਾਬ ਦੇ ਨਾਲ ਮੁਸ਼ਕਿਲ ਸੀ, ਉਦੋਂ ਖੈਰ ਹਰ ਕੋਈ ਨਹੀਂ ਪਹੁੰਚ ਪਾਇਆ, ਪਰ ਮੈਂ ਫਿਰ ਵੀ ਵਾਹਿਗੁਰੂ ਦਾ ਬੜਾ ਸ਼ੁਕਰਾਨਾ ਹੈ ਬਾਬਾ ਦੀਪ ਸਿੰਘ ਜੀ ਦਾ ਕਿ ਜਦੋਂ ਪੰਜਾਬੀ ਨਾਲ ਪੰਜਾਬੀ ਖੜਾ ਨਾ, ਪੰਜਾਬ ਡੁੱਬਣ ਨਹੀਂ ਲੱਗਾ। ਬਾਬੇ ਨਾਨਕ ਦੀ ਮਿਹਰ ਹੈਗੀ ਹੈ।
ਇਹ ਵੀ ਵੇਖਣ ਨੂੰ ਬੜਾ ਮਿਲਦਾ ਵੀ ਜਿਹੜੀ ਬੋਤਲ ਬਾਹਰ ਸੌ ਰੁਪਏ, ਪੰਜਾਹ ਵੀਹ ਰੁਪਏ ਦੀ ਬੋਤਲ ਹੁੰਦੀ ਹੈ, ਜਦੋਂ ਇਸ ਤਰ੍ਹਾਂ ਨੁਕਸਾਨ ਹੁੰਦਾ ਤੇ ਬਾਹਰ ਸੌ ਰੁਪਏ ਬੋਤਲ ਹੋ ਜਾਂਦੀ ਆ। ਅੱਜ ਇੱਥੇ ਦੇਖਿਆ ਜਿਹੜੀ ਬੋਤਲ ਵੀਹ ਰੁਪਏ ਦੀ ਸੀ, ਅੱਜ ਉਹ ਬਿਲਕੁਲ ਫ੍ਰੀ ਹੋ ਗਈ ਹੈ। ਇਸ ਤਰ੍ਹਾਂ ਦੀ ਪੰਜਾਬ ਦੀ ਗੱਲ ਕਰੀਏ,
ਹਾਂਜੀ, ਦੇਖੋ ਮੈਂ ਤੁਹਾਨੂੰ ਦੱਸਿਆ ਨਾ ਵੀ ਪੰਜਾਬੀ ਨਾਲ ਪੰਜਾਬੀ ਖੜਾ ਹੈ। ਹਰ ਇੱਕ ਜਿਹਦਾ ਮੰਨ ਲਓ ਕਿਸੇ ਦਾ ਤੇਲ ਦਾ ਕੰਮ ਹੈ, ਕਿਸੇ ਦਾ ਕਿਸੇ, ਹੁਣ ਮੈਂ ਅਸੀਂ ਜਦੋਂ ਆ ਹੀ ਰਹੇ ਸੀ, ਰਸਤੇ ਵਿੱਚ ਉਹਨਾਂ ਨੇ ਸਾਨੂੰ ਨਾ ਸਾਰਿਆਂ ਨੂੰ ਬ੍ਰੈਡਸ ਦੇ ਦਿੱਤੀਆਂ ਵੀ ਤੁਸੀਂ ਜਾ, ਉਹਨਾਂ ਨੂੰ ਇੰਨਾ ਵਾ ਚੱਲ ਗਿਆ ਵੀ ਸੋਸ਼ਲ ਡਰਾਈਵ 'ਤੇ ਜਾ ਰਹੇ ਨੇ, ਪਰ ਕਿਉਂਕਿ ਗਰਮੀ ਹੈ, ਪਾਣੀ ਦੀਆਂ ਬੋਟਲਸ ਫਰੀ, ਬਿਸਲੇਰੀ ਦੀਆਂ ਬੋਟਲਸ ਫਰੀ। ਤੋ ਇਹ ਉਹੀ ਹੈ ਕਿ ਗੁਰੂ ਨਾਨਕ ਦਾ ਵੀਹ ਰੁਪਏ ਵਾਲਾ ਲਾਇਆ ਹੋਇਆ ਲੰਗਰ ਹੈ, ਅੱਜ ਤੱਕ ਬਰਕਤਾਂ ਆਈਆਂ, ਰਹਿੰਦੀ ਦੁਨੀਆ ਤੱਕ ਕੀ ਚੱਲਦਾ ਹੀ ਰਹਿਣਾ।
ਕੀ ਲੱਗਦਾ ਨਹੀਂ ਪੰਜਾਬ ਵਿੱਚ ਕੋਈ ਭੁੱਖਾ ਨਹੀਂ ਸੌ ਸਕਦਾ ਮੇਰੇ ਹਿਸਾਬ ਨਾਲ, ਜਿੱਦਾਂ ਬਾਬਾ ਨਾਨਕ ਦੀ ਧਰਤੀ ਜਿਹੜੀ ਕਿਹਾ ਜਾਂਦਾ ਹੈ।
ਨਾ ਜੀ ਨਾ। ਪੰਜਾਬ ਜਿੱਥੇ ਹਰਮੰਦਰ ਸਾਹਿਬ ਹੋਣ, ਅੰਮ੍ਰਿਤਸਰ ਵਰਗਾ ਸ਼ਹਿਰ ਜਿੱਥੇ ਹਰਮੰਦਰ ਸਾਹਿਬ ਹੋਣ, ਜਿਹਦੇ ਚਾਰ ਬੂਹੇ ਨੇ, ਚਾਰ ਦਰਵਾਜ਼ੇ ਨੇ, ਜਿੱਥੇ ਹਰ ਧਰਮ ਦਾ ਜੀ ਆ ਸਕਦਾ, ਚੌਵੀ ਘੰਟੇ ਲੰਗਰ ਉੱਥੇ ਮਿਲਦਾ, ਉੱਥੇ ਬੰਦਾ ਭੁੱਖਾ ਨਹੀਂ ਰਹਿ ਸਕਦਾ।
ਬਿਲਕੁਲ ਜੀ, ਬਿਲਕੁਲ। ਤੇ ਮੈਨੂੰ ਇਸ ਵੀ ਅੱਜ ਤੁਸੀਂ ਲੋਕਾਂ ਵਿੱਚ ਪਹੁੰਚੇ ਹੋ, ਲੋਕਾਂ ਦੇ ਕੀ ਦਰਦ ਵੇਖੇ, ਕੀ ਹਾਲਾਤ ਵੇਖੇ ਨੇ? ਅਸੀਂ ਦੇਖਿਆ ਕਈ ਲੋਕ ਹਜੇ ਵੀ ਘਰਾਂ 'ਚ ਬੈਠੇ ਨੇ। ਜਦੋਂ ਅੰਮ੍ਰਿਤਸਰ ਮੀਂਹ ਪੈਂਦਾ ਤੇ ਲੋਕ ਥੋੜ੍ਹਾ ਮੀਂਹ ਵੇਖ ਕੇ ਲੋਕ ਡਰ ਜਾਂਦੇ ਨੇ ਵੀ ਯਾਰ ਇੰਨਾ ਮੀਂਹ ਪੈ ਗਿਆ, ਇੰਨੀ ਝੜੀ ਲੱਗ ਗਈ ਆ। ਜਿਹੜੇ ਲੋਕ ਰਹਿੰਦੇ ਬਾੜ ਵਿੱਚ ਨੇ, ਜਿਹੜੇ ਰਹਿੰਦੇ, ਜਿਹਨਾਂ ਲੋਕਾਂ ਦਾ ਸਭ ਕੁਝ ਤਬਾਹ ਹੋ ਗਿਆ, ਲੋਕਾਂ ਦੇ ਚਿਹਰੇ ਤੇ ਕੀ ਹਾਲਾਤ ਸੀ ਲੋਕਾਂ ਦੇ?
ਇਹ ਤੇ ਭਾਜੀ ਬੜਾ ਔਖਾ ਸਵਾਲ ਤੁਸੀਂ ਕਰਤਾ। ਮੈਂ ਜਿਹੜੇ ਵੀ ਘਰ 'ਚ ਗਈ ਹਾਂ ਨਾ, ਤੇ ਕੋਈ ਬੀਬੀ ਮੈਨੂੰ ਐਸੀ ਨਹੀਂ ਮਿਲੀ ਜਿਹਦੀ ਅੱਖਾਂ ਜਿਹੜੀਆਂ ਨਾ ਗਿੱਲੀਆਂ ਨਾ ਹੋਣ, ਅੱਖਾਂ ਸਾਰਿਆਂ ਦੀ ਭਿੱਜੀਆਂ ਸੀ। ਮੈਨੂੰ ਨਹੀਂ ਸੀ ਸਮਝ ਆ ਰਹੀ ਕਿ ਅਸੀਂ ਦੋਵਾਂ ਹੱਥਾਂ ਨਾਲ ਜਿਹੜਾ ਰਾਸ਼ਨ ਦੇ ਰਹੇ ਉਹਦਾ ਕੀ ਮੁੱਲ ਹੈਗਾ, ਕੀ ਉਹਨਾਂ ਦਾ ਦਰਦ ਬਹੁਤ ਜ਼ਿਆਦਾ ਹੈ ਤੇ ਅਸੀਂ ਕਿਨਕਾ ਪੋਰੀ ਵਿੱਚ ਸਾਥ ਦੇ ਕੇ ਥੋੜ੍ਹਾ ਦਰਦ ਘਟਾ ਸਕਦੇ। ਤੇ ਗੁਰੂ ਰਾਮਦਾਸ ਜੀ ਦਾ ਬੜਾ ਸ਼ੁਕਰਾਨਾ ਕਿ ਸਾਨੂੰ ਇਸ ਕਾਬਿਲ ਉਹਨਾਂ ਨੇ ਬਣਾਇਆ ਹੈ। ਇਸੇ ਲਈ ਮੈਂ ਬਾਰ-ਬਾਰ ਆਪਣੇ ਡੋਨਰਸ ਦਾ ਧੰਨਵਾਦ ਕਰਦੀ ਪਈ ਹਾਂ ਕਿ ਉਹਨਾਂ ਨੇ ਸੇਵਾ ਭੇਜੀ, ਕਿਸੇ ਨੇ ਸਮਾਨ ਭੇਜਿਆ ਤੇ ਅਸੀਂ ਅੱਗੇ ਵੰਡ ਵੰਡ ਪਾ ਰਹੇ ਹਾਂ।
ਤੇ ਅਸੀਂ ਦੇਖਿਆ ਲੋਕਾਂ ਦੇ ਬੜੇ ਚੜ੍ਹਦੀ ਕਲਾ ਵਾਲੇ ਨੇ ਪੰਜਾਬ ਵਾਲੇ, ਭਾਵੇਂ ਲੋਕਾਂ ਦਾ ਸਭ ਕੁਝ ਬਰਬਾਦ ਹੋ ਗਿਆ, ਸਭ ਕੁਝ ਖਤਮ ਹੋ ਗਿਆ, ਪਰ ਅਸੀਂ ਦੇਖਿਆ ਜਦੋਂ ਅਸੀਂ ਲੋਕਾਂ ਘਰਾਂ ਵਿੱਚ ਜਾਂਦੇ ਹਾਂ, ਲੋਕ ਇਹ ਬੜਾ ਕਹਿੰਦੇ ਸਵਾਲ ਵੀ ਭਾਈ ਚਾਹ ਪੀ ਕੇ ਜਾਇਓ ਕਹਿੰਦੇ।
ਇੱਕ ਘਰ ਦੇ ਵਿੱਚ, ਹਾਂ, ਇੱਕ ਘਰ ਦੇ ਵਿੱਚ ਗਏ ਤੇ ਛੱਤ ਹੈ ਨਹੀਂ, ਤਰਪਾਲ ਹੀ ਪਈ ਹੈ, ਤੇ ਉਹ ਉਹ ਬੀਬੀ ਨੂੰ ਇਹ ਫਿਕਰ ਪਈ ਕਿ ਤੁਸੀਂ ਫਟਾਫਟ ਜਿਹੜਾ ਪੱਖਾ ਜਿੰਨਾ ਕੋਈ ਪੱਖਾ ਚਲਾ ਕੇ ਤੁਸੀਂ ਬਹਿ ਜਾਓ, ਤੁਸੀਂ ਚਾਹ ਪੀ ਕੇ ਜਾਇਓ। ਮੈਂ ਕਿਹਾ ਵੀ ਮੈਂ ਇਸ ਤੋਂ ਪਹਿਲਾਂ ਉਹਨਾਂ ਦਾ ਹਾਲ ਪੁੱਛਦੀ, ਉਹ ਮੇਰਾ ਹਾਲ ਪੁੱਛਦੇ ਵੀ ਤੁਸੀਂ ਠੀਕ ਹੋ, ਤੁਸੀਂ ਬਹਿ ਜਾਓ। ਇਹ ਚੜ੍ਹਦੀ ਕਲਾ ਥੋੜ੍ਹੀ ਚੜ੍ਹਦੀ ਕਲਾ ਨਹੀਂ, ਬੜੀ ਚੜ੍ਹਦੀ ਕਲਾ ਵਾਲੀ ਕੌਮ ਹੈ ਸਿੱਖ ਕੌਮ, ਕਿ ਉਹਨਾਂ ਦੇ ਮਨ 'ਚ ਭਾਵੇਂ ਭਾਵੇਂ ਦਿਲ ਦੁਖੀ ਨੇ, ਪਰ ਫਿਰ ਵੀ ਕਹਿਣਾ ਨਾ ਕਿ ਉਹਨਾਂ ਨੂੰ ਕਿ ਆਓ ਭਗਤ ਕਰਨ ਲਈ ਸਾਡਾ ਪੰਜਾਬ ਜਿਹੜਾ ਨਾ ਵਰਲਡ ਫੇਮਸ ਹੈਗਾ, ਤੇ ਇਹ ਸੱਚ ਹੈ, ਸੋਲਾਂ ਆਨੇ ਸੱਚ ਹੈ।
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਅੱਜ ਐਨ ਜੀ ਓ ਵੱਲੋਂ ਵੱਡੀ ਸੇਵਾ ਕੀਤੀ ਗਈ ਹੈ। ਭੈਣ ਜੀ ਨਾਲ ਗੱਲ ਕਰਦੇ ਹਾਂ। ਭੈਣ ਜੀ, ਤੁਹਾਨੂੰ ਆਹ ਰਾਸ਼ਨ ਮਿਲ ਗਿਆ, ਭੈਣ ਜੀ ਲੈ ਕੇ ਆਏ ਨੇ, ਕੀ ਕਹਿਣਾ ਚਾਹੋਗੇ? ਕਿੰਨਾ ਕੁ ਚੰਗਾ ਲੱਗਾ ਰਾਸ਼ਨ?
ਮੈਂ ਤੇ ਬਹੁਤ ਅੱਛਾ ਲੱਗਦਾ, ਬਹੁਤ ਵਧੀਆ ਲੱਗਦਾ।
ਹੂੰ
ਰਾਸ਼ਨ ਲੈ ਕੇ ਆਏ ਜੀ। ਸਾਡੇ ਮੀਂਹ ਪਿਆ ਸੀ, ਮੇਰੇ ਬੱਚੇ ਵੀ ਨਸ਼ੇ ਨੁਸ਼ੇ ਕਰਦੇ ਆ ਤੇ ਮੈਂ ਕੰਮ ਧੰਦਾ ਲੋਕਾਂ ਦਾ ਕਰਦੀ ਆ।
ਤੇ ਮੈਨੂੰ ਦੱਸੋ ਵੀ ਕੰਮਕਾਰ ਤੇ ਬਿਲਕੁਲ ਬੱਚੇ ਨਹੀਂ ਕਰਦੇ, ਫਿਰ ਕਿਸ ਤਰ੍ਹਾਂ ਘਰ ਦਾ ਗੁਜ਼ਾਰਾ ਚੱਲਦਾ ਵਾ?
ਉਹ ਆਪਣੇ ਜੋਗਾ ਕਰਦੇ ਆ, ਆਪਣੇ ਜੋਗਾ ਕਰਦੇ ਆ।
ਹੂੰ
ਆਪਣੇ ਜੋਗਾ ਕਰਦੇ ਨੇ, ਤੁਹਾਡੀ ਮਦਦ ਨਹੀਂ ਕਰਦੇ।
ਹਾਂ, ਨਾ ਮੇਰੀ ਮਦਦ ਨਹੀਂ ਕਰਦੇ, ਪੁੱਛ ਲਓ ਭੈਣ ਜੀ ਬੈਠੇ। ਮੈਂ
ਕੀ ਲੱਗਦਾ ਸੀ ਬੜੇ ਲੋੜਵੰਦ ਸੀ, ਤੁਹਾਨੂੰ ਰਾਸ਼ਨ ਦੀ ਬਹੁਤ ਸਮ- ਲੋੜ ਸੀ ਚੀਜ਼ ਦੀ?
ਹਾਂਜੀ, ਲੋੜ ਸੀ। ਹੂੰ, ਪੁੱਛ ਲਓ। ਉਹ ਆਪਣੇ ਜੋ ਕਰ ਹਾਂ, ਸਭ ਦੀਆਂ ਲੋੜਾਂ ਪੂਰਾ ਕਰਿਆ।
ਵਾਹਿਗੁਰੂ ਜੀ ਸਭ ਦੇ ਲੋੜਾਂ ਪੂਰੀਆਂ ਕਰਨ ਵਾਲੇ ਨੇ, ਅਸੀਂ ਕੁਝ ਵੀ ਨਹੀਂ ਹੈ, ਇਹ ਵਾਹਿਗੁਰੂ ਜੀ ਕਰਨ ਵਾਲੇ ਨੇ।
ਬੜੀ ਮਿਹਰ। ਹੂੰ।
ਬਿਲਕੁਲ ਜੀ। ਤੁਸੀਂ ਦੇਖਿਆ ਅੱਜ ਇਲਾਕੇ ਵਿੱਚ ਪਹੁੰਚੇ ਆ ਅਸੀਂ, ਪਿੰਡ ਸੂਫੀਆਂ ਦੀਆਂ ਇਕੱਲੇ ਇਕੱਲੇ ਘਰ ਦੀਆਂ ਤੁਹਾਨੂੰ ਤਸਵੀਰਾਂ ਸਾਂਝੀ ਕੀਤੀਆਂ ਨੇ, ਜਿੱਥੇ ਕਿ ਹੜ੍ਹ ਦੀ ਮਾਰ ਦੇ ਨਾਲ ਕਾਫੀ ਨੁਕਸਾਨ ਹੋਇਆ। ਅ, ਭੈਣ ਜੀ, ਤੁਸੀਂ ਸਰਵੇ ਕੀਤਾ ਵਾ, ਤੁਸੀਂ ਇਲਾਕੇ ਵਿੱਚ ਕੀ ਲੋਕਾਂ ਦੇ ਹਾਲਾਤ ਦੇਖੇ ਜਦੋਂ ਤੁਸੀਂ ਘਰ ਘਰ ਗਏ ਸੀ? ਲੋਕ ਕੀ ਸਮਝਦੇ ਸੀ ਸ਼ਾਇਦ ਸਾਡੇ ਵਾਸਤੇ ਰਾਸ਼ਨ ਲੈ ਕੇ ਆਏ ਨੇ, ਕੀ ਲੈ ਕੇ ਆਏ ਨੇ?
ਲੋਕਾਂ ਦੇ ਹਾਲਾਤ ਬਹੁਤ ਮਾੜੇ ਸੀ। ਜਦੋਂ ਮੈਂ ਜਿੰਨਾ ਘਰਾਂ 'ਚ ਵਿਜ਼ਿਟ ਕੀਤਾ, ਬਹੁਤ ਹੀ ਜ਼ਿਆਦਾ ਮੰਦਾ ਹਾਲ, ਕਿਸੇ ਦੇ ਘਰ ਰਾਸ਼ਨ ਨਹੀਂ। ਚਲੋ ਜੇ ਥੋੜ੍ਹਾ ਬਹੁਤਾ ਆਇਆ ਵਾ, ਮਤਲਬ ਮਦਦ ਆਈ ਆ, ਪਰ ਇੰਨੀ ਮਦਦ ਨਹੀਂ ਆਈ ਜਿੰਨੀ ਚਾਹੀਦੀ ਸੀ।
ਤੇ ਫਿਰ ਮੈਂ ਲੋਕਾਂ ਦੇ ਘਰਾਂ ਸਰਵੇ ਕਰਕੇ ਮੈਨੂੰ ਪਤਾ ਲੱਗਾ ਕਿ ਇੱਥੇ ਇਹਨਾਂ ਘਰਾਂ ਵਿੱਚ ਰਾਸ਼ਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਤਾਂ ਹੀ ਮੈਂ ਇਹਨਾਂ ਘਰਾਂ ਵਿੱਚ ਸਰਵੇ ਕਰਕੇ ਉਹਨਾਂ ਦੇ ਨਾਮ, ਉਹਨਾਂ ਦੇ ਫਾਰਮ ਭਰੇ ਆ ਤੇ ਅੱਜ ਉਹਨਾਂ ਨੂੰ ਰਾਸ਼ਨ ਦੇਣ ਆਈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਬਿਲਕੁਲ ਹੀ ਤੁਸੀਂ ਦੇਖਿਆ ਟੀਮ ਜਿਹੜੀ ਆ ਬੜੀ ਨਿਰਪੱਖ ਦੇ ਨਾਲ ਬੜੀ ਸਰਵੇ, ਬੜਾ ਜਾਂਚ ਪਰਖ ਕੇ ਜਿਹੜਾ ਕੀਤਾ ਜਾਂਦਾ ਅਤੇ ਉਹਨਾਂ ਲੋਕਾਂ ਦੇ ਘਰੇ ਰਾਸ਼ਨ ਪਹੁੰਚਾਇਆ ਜਾਇਆ ਜਾ ਰਿਹਾ ਵਾ ਜਿਨ੍ਹਾਂ ਘਰੇ ਵਿੱਚ ਕਿਸੇ ਨੇ ਅੱਜ ਤੱਕ ਨਹੀਂ ਸਾਰ ਲਈ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, R P D twenty four channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।